ਇਹਦੇ ਵਿੱਚ ਅ, ਜਿਹੜਾ ਬੱਲੂਆਣਾ ਪਿੰਡ ਦੇ ਵਿੱਚ ਘਟਨਾ ਹੋਈ ਹੈ, ਜਿਸ ਦੇ ਵਿੱਚ ਇੱਕ ਸੁਖਰਾਜ ਸਿੰਘ ਸਨ of Darshan Singh, ਇਹ ਬੱਲੂਆਣਾ ਪਿੰਡ ਦਾ ਰਹਿਣ ਵਾਲਾ, ਇਹ ਖੇਤੀਬਾੜੀ ਦਾ ਅ, ਜਿਹੜਾ ਹੈਗਾ ਕੰਮ ਕਰਦਾ। ਇਹਦੀ ਅ, ਪਿੰਡ ਦੇ ਵਿੱਚ ਹੀ ਜਿਹੜੇ ਕੁਝ ਕਾਲਾ ਸਿੰਘ ਤੇ ਇੱਕ ਉਹਦੇ ਦੋਸਤਾਂ ਵੱਲੋਂ ਜਿਹੜੀ ਸੱਟਾਂ ਮਾਰ ਕੇ ਅੱਜ ਨੂੰ ਜ਼ਖਮੀ ਕਰ ਦਿੱਤਾ ਗਿਆ ਸੀਗਾ ਤੇ ਸੁਖਰਾਜ ਸਿੰਘ ਨੂੰ ਸ਼ਾਰਪ ਇੰਜਰੀ ਸੀਗੀਆਂ, ਉਹਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀਗੇ, ਸਿਰ ਦੇ ਵਿੱਚ ਵੀ ਸ਼ਾਰਪ ਇੰਜਰੀ ਸੀਗੀਆਂ, ਤਲਵਾਰਾਂ ਤੇ ਜਿਹੜੇ ਗੰਡਾਸਿਆਂ ਦੇ ਨਾਲ ਇਹਦੇ ਉੱਪਰ ਅਟੈਕ ਕੀਤਾ ਸੀਗਾ ਤੇ ਇਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਲੈ ਕੇ ਆਏ ਸੀਗੇ, ਜਿੱਥੇ ਡਿਊਰਿੰਗ ਟ੍ਰੀਟਮੈਂਟ ਜਿਹੜੀ ਸੁਖਰਾਜ ਸਿੰਘ ਦੀ ਡੈਥ ਹੋ ਗਈ ਸੀਗੀ। ਹੁਣ ਥਾਣਾ ਸਦਰ ਬਠਿੰਡਾ ਦੇ ਵਿੱਚ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸਐਸ ਦੇ ਵਿੱਚ ਅਸੀਂ ਅ, ਮੁਕੱਦਮਾ ਦਰਜ ਕਰਕੇ ਇਸ ਮੁ- ਅ, ਅਗਲੀ ਕਾਰਵਾਈ ਕਰ ਰਹੇ ਹਾਂ ਤੇ ਸਾਡੀਆਂ ਅਸੀਂ ਸੀਆਈਏ ਦੀਆਂ ਟੀਮਾਂ ਤੇ ਵੱਖ-ਵੱਖ ਟੀਮਾਂ ਅਸੀਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰੀ ਕਰਨ ਵਾਸਤੇ ਅਸੀਂ ਟੀਮਾਂ ਲਗਾ ਕੇ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਦੋਸ਼ੀਆਂ ਦੀ ਅਸੀਂ ਆਇਡੈਂਟੀਫਿਕੇਸ਼ਨ ਕਰ ਲਈ ਹੈ। ਜਿਹੜਾ ਮੇਨ ਦੋਸ਼ੀ ਹੈ ਕਾਲਾ ਸਿੰਘ ਤੇ ਉਸ ਦੇ ਨਾਲ ਉਹਦੇ ਪਿੰਡ ਦੇ ਬੰਦੇ ਜਿਹੜੇ ਤਿੰਨ ਹੋਰ ਸੀਗੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ। ਅ, ਕੁੱਲ ਜਿਹੜੇ ਪੰਜ ਛੇ ਦੇ ਕਰੀਬ ਜਿਹੜੇ ਬੰਦੇ ਸੀਗੇ, ਮੋਟਰਸਾਈਕਲਾਂ ਦੇ ਉੱਪਰ ਆਏ ਸੀਗੇ ਤੇ ਜਦੋਂ ਸੁਖਰਾਜ ਸਿੰਘ ਅ, ਤਕਰੀਬਨ ਦੋ ਵਜੇ ਦੇ ਕਰੀਬ ਅ, ਪਿੰਡ ਦੇ ਵਿੱਚ ਹੀ ਦੁਕਾਨ ਦੇ ਉੱਪਰ ਪਤੰਗ ਬਾਜ਼ ਲੈਣ ਗਿਆ ਸੀਗਾ ਆਪਣੇ ਬੱਚੇ ਦੇ ਨਾਲ, ਉੱਥੇ ਇਹਨਾਂ ਨੇ ਸੱਟਾਂ ਮਾਰ ਕੇ ਜਿਹੜੇ ਇਹਨਾਂ ਨੂੰ ਜ਼ਖਮੀ ਕੀਤਾ ਸੀਗਾ ਤੇ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਇਹਦੀ ਡੈਥ ਹੋ ਗਈ।
ਅ, ਸਰ, ਕਾਰਨ ਕੀ ਰਹੇ ਇਸ ਘਟਨਾ ਪਿੱਛੇ?
ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੀ ਸ- ਕਾਲੇ ਦੇ ਨਾਲ ਪਹਿਲਾਂ ਵੀ ਅ, ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਸੀਗੀ ਤੇ ਇਹਨਾਂ ਦੇ ਆਪਸ ਦੇ ਵਿੱਚ ਪਰਸਨਲ ਰੰਜਿਸ਼ ਚੱਲ ਰਹੀ ਸੀਗੀ। ਉਸੇ ਰੰਜਿਸ਼ ਦੇ ਤਹਿਤ ਹੀ ਕਾਲਾ ਸਿੰਘ ਤੇ ਆਪਣੇ ਦੋਸਤਾਂ ਦੇ ਨਾਲ ਇਹਦੇ ਸੱਟਾਂ ਮਾਰੀਆਂ ਨੇ।
ਅ, ਸਰ, ਕਾਲਾ ਸਿੰਘ ਦਾ ਪਿਛੋਕੜ ਵੀ ਕਿਹੋ ਜਿਹਾ ਜੀ?
ਇਹਦੇ ਉੱਪਰ ਪਹਿਲਾਂ ਵੀ I think ਇਹਦੇ ਕ੍ਰਿਮੀਨਲ ਪਿਛੋਕੜ ਹੈਗਾ ਤੇ ਜਿਹੜਾ ਅ, ਇਹਦੇ ਅ, ਅ, ਅਸੀਂ ਘਰ ਰੇਡ ਕੀਤੀ ਸੀਗੀ, ਘਰੋਂ ਭੱਜੇ ਹੋਏ ਨੇ ਤੇ ਜਲਦੀ ਹੀ ਜਿਹੜੇ ਹੈਗੀ ਹੈ ਅਸੀਂ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਵਾਂਗੇ। ਬਾਕੀ ਜਿਹੜੀ ਆਫਟਰ ਇਨਵੈਸਟੀਗੇਸ਼ਨ ਜਿਹੜਾ ਹੈਗਾ ਦੱਸਿਆ ਜਾ ਸਕਦਾ।
ਇਹਦੇ 'ਚ ਕੋਈ ਵੈਪਨ ਤਾਂ ਨਹੀਂ ਯੂਜ਼ ਕੀਤਾ ਗਿਆ, ਸਿਰਫ ਤੇਜ਼ਧਾਰ ਹਥਿਆਰ ਹੀ ਹੈ?
ਇਹਨਾਂ ਨੇ ਤੇਜ਼ਧਾਰ ਹਥਿਆਰ ਵੈਪਨ ਯੂਜ਼ ਕੀਤਾ ਇਹਨਾਂ ਨੇ, ਅ, ਪਰ ਨਾਲ ਅ, ਜਿਹੜਾ ਬੱਤੀ ਬੋਰ ਦਾ ਇੱਕ ਵੈਪਨ ਸੀਗਾ, ਇਹਨਾਂ ਨੇ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਉਹਦੇ ਜਿਹੜੇ ਰੌਂਦ ਫਾਇਰ ਨਹੀਂ ਹੋਏ। ਉਸ ਤੋਂ ਬਾਅਦ ਜਿਹੜੇ ਅ, ਇਹਨਾਂ ਨੇ ਫਿਰ ਅ, ਜਿਹੜੇ ਵੈਪਨ ਦੂਜੇ ਸੀਗੇ, ਤਲਵਾਰਾਂ ਦੇ ਨਾਲ ਇਹਦੇ ਸੱਟਾਂ ਮਾਰਤੀਆਂ।
ਹੁਣ ਕਿੰਨੇ ਲੋਕਾਂ ਖਿਲਾਫ ਸਰ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅ, ਜਿਹੜੇ ਚਾਰ ਤਾਂ ਅਸੀਂ ਆਇਡੈਂਟੀਫਾਈ ਕਰ ਰਹੇ ਨੇ, ਬਾਕੀ ਕੁਝ ਅਣਪਛਾਤੇ ਵਿਅਕਤੀ ਨੇ ਤੇ ਤਕਰੀਬਨ ਪੰਜ ਛੇ ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਉਹਦਾ ਤਾਂ ਮੈਂ ਮੌਕੇ ਤੇ ਕੋਲੇ ਹੈ ਨਹੀਂ ਸੀਗਾ।
ਨਹੀਂ, ਹੋਇਆ ਕੀ ਹੈ ਵੈਸੇ? ਤੁਸੀਂ ਜਿੰਨਾ ਕੁ ਦੱਸੀ ਜਾਂਦੀ ਸੀ ਵੀ ਪਤਾ ਲੱਗਿਆ ਤੁਹਾਨੂੰ?
ਉਹਦਾ ਲੜਾਈ ਹੋ ਗਈ, ਇਹਦਾ ਜਵਾਕ ਨੂੰ ਪਤੰਗ ਦਵਾਈ ਜਾਂਦੇ ਵਿਚਾਰਾ।
ਅੱਛਾ, ਕਿ ਕਿਹੜੇ ਪਿੰਡ ਦੀ ਘਟਨਾ ਵੀਰੇ?
ਬੱਲੂਆਣੇ ਦੀ।
ਬੱਲੂਆਣੇ।
ਹਾਂਜੀ।
ਠੀਕ ਹੈ, ਤੇ ਕਿੰਨੇ ਸੱਟਾਂ ਮਾਰੀਆਂ ਇਹਨਾਂ ਦੀ?
ਹਾਂ, ਪੂਰੀਆਂ ਮਾਰੀਆਂ ਸੱਟਾਂ ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ।
ਸਾਰੇ ਹੀ ਵੱਢਿਆ ਪਿਆ?
ਹਾਂਜੀ ਹਾਂਜੀ, ਕਿਰਪਾਨਾਂ ਨਾਲ ਕਿਰਪਾਨਾਂ ਨਾਲ ਵੱਢਿਆ ਜੀ।
ਕਿਰਪਾਨਾਂ ਨਾਲ ਵੱਢਿਆ?
ਹਾਂਜੀ।
ਪਤੰਗ ਪਿੱਛੇ ਲੜਾਈ ਹੋਈ ਹੈ?
ਨਹੀਂ, ਇਹਦਾ ਪਤੰਗ ਦਵਾਉਣ ਗਿਆ ਸੀ, ਹੁਣ ਲੜਾਈ ਦੀ ਤਾਂ ਪਤਾ ਹੀ ਨਹੀਂ ਕਾਰਨ ਕੀ ਸੀਗਾ ਜੀ।
ਅੱਛਾ।
ਹਾਂ।
ਪਹਿਲਾਂ ਕੋਈ ਹੈਗੀ ਹੈ ਸਮੱਸਿਆ ਆਪਸ ਵਿੱਚ?
ਨਹੀਂ ਜੀ।
ਕੀ ਨਾਂ ਕੀ ਇਹਦਾ?
ਸੁਖਰਾਜ ਸਿੰਘ ਹੈ ਜੀ।
ਸੁਖਰਾਜ ਸਿੰਘ।
ਤੁਹਾਡੇ ਕੀ ਲੱਗਦਾ ਵੀਰੇ?
ਮੈਂ ਤਾਂ ਘਰਾਂ ਚੋਂ ਆ ਯਾਰ ਹੋਰ।
ਠੀਕ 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 ਹੈ।
ਹੈਗਾ ਕੋਈ ਬੱਲੂਆਣੇ ਬੁਰੀ ਤਰ੍ਹਾਂ ਬੰਦਾ ਵੱਢਿਆ, ਕੀ ਹੈ ਮਾਮਲਾ?
ਇਹ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ, ਇੱਕ ਸੁਖਰਾਜ ਸਿੰਘ ਨਾਂ ਦਾ ਆਦਮੀ ਹੈ ਬੱਲੂਆਣੇ ਦਾ, ਜਿਹਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ, ਸਿਵਲ ਹਸਪੀਟਲ 'ਚ ਦ- ਦਾਖਲ ਹੈ। ਬਾਕੀ ਇਹਨਾਂ ਦਾ ਬਿਆਨ ਲਿਖ ਕੇ ਅਸੀਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਅਹ ਮੁੱਢਲੀ ਕਾ- ਲੱਗਿਆ ਕੁਝ ਪਤਾ ਜੀ ਕਾਰਨ ਕੀ ਹੈ?
ਹਾਂ, ਹਾਲੇ ਤੱਕ ਕੋਈ ਲੜਾਈ ਦੇ ਸਪਸ਼ਟ ਕਾਰਨ ਤੇ ਦੋਸ਼ੀਆਂ ਬਾਰੇ ਹਾਲੇ ਤੱਕ ਕੋਈ ਕਲੀਅਰ ਨਹੀਂ ਗਾ।
ਅੱਛਾ, ਇਹ ਦੱਸਿਆ ਜਾ ਰਿਹਾ ਕਿ ਪਤੰਗਾਂ ਨੂੰ ਲੈ ਕੇ ਹੋਇਆ।
ਨਹੀਂ ਨਹੀਂ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਕਿਹੜੇ ਗੱਲ ਤੋਂ ਲੜਾਈ ਹੋਈ ਹੈ।
ਅੱਛਾ, ਹਾਲਾਤ ਕੀ ਨੇ ਜੀ ਉਹਨਾਂ ਦੇ?
ਹਾਲਾਤ ਉਹਨਾਂ ਦੇ ਕਾਫੀ ਸੀਰੀਅਸ ਸੀਰੀਅਸ ਕੰਡੀਸ਼ਨ 'ਚ ਹੈ, ਸਿਵਲ ਹਸਪੀਟਲ 'ਚ ਦਾਖਲ ਹੈ।
ਰੈਫਰ ਕਰ ਦਿੱਤਾ ਗਿਆ ਜੀ?
ਬਾ ਉਹ ਬਾਕੀ ਆਪਾਂ ਚੈੱਕ ਕਰ ਲੈਂਦੇ ਹਾਂ।
ਪ੍ਰਾਈਵੇਟ।
ਓਕੇ।
ਜੀ ਠੀਕ ਹੈ, thank you.
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।